ਪਿਆਰੇ ਦੋਸਤੋ, ਤੁਹਾਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਪਿਛਲੇ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕੁਛ ਭਾਰਤੀ ਜਿਹੜਾ ਮਿਥਿਹਾਸਕ ਲਿਟਰੇਚਰ ਹੈ ਉਹਦੇ ਬਾਰੇ, ਵੇਦਾਂ ਬਾਰੇ ਗੱਲ ਕੀਤੀ ਸੀ ਤੇ ਆਪਾਂ ਵੇਦਾਂ, ਗ੍ਰੰਥਾਂ ਤੇ ਉਪਨਿਸ਼ਦਾਂ ਬਾਰੇ ਗੱਲ ਕੀਤੀ ਸੀ। ਸੋ ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਮੈਂ ਕੁਝ ਕਿਤਾਬਾਂ ਪੜ੍ਹੀਆਂ, ਕੁਝ ਗ੍ਰੰਥ ਪੜ੍ਹੇ, ਤਾਂ ਉਹਨਾਂ ਦੀ ਸਾਂਝ ਮੈਂ ਤੁਹਾਡੇ ਨਾਲ ਪਾਉਣਾ ਚਾਹੁੰਦਾ। ਤੇ ਕਿਉਂਕਿ ਮੈਂ ਜਿਹੜੀ ਭਾਰਤ ਦੀ ਸੰਸਕ੍ਰਿਤੀ ਹੈ, ਭਾਰਤ ਦਾ ਇਤਿਹਾਸ ਹੈ, ਉਹਨੂੰ ਸਾਰੇ ਪੱਖਾਂ ਤੋਂ ਸਮਝਣਾ ਚਾਹੁੰਦਾ। ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਆਪਾਂ ਗੱਲ ਕੀਤੀ ਸੀ ਕਿ ਜਦੋਂ ਮਨੁੱਖ ਅਫਰੀਕਾ ਦੇ ਜੰਗਲਾਂ ਤੋਂ ਹੋਮੋਸੇਪੀਅਨ ਨਿਕਲੇ ਤੇ ਉਹਨਾਂ ਦੇ ਨਾਲ ਇੱਕ ਜਿਹੜੀ ਇਹਨਾਂ ਦੀ ਦੂਸਰੀ ਪ੍ਰਜਾਤੀ ਸੀ ਤੇ ਉਹ ਵੀ ਨਿਕਲੀ ਤੇ ਉਹ ਪੂਰੇ ਵਿਸ਼ਵ ਦੇ ਵਿੱਚ ਫੈਲ ਗਏ, ਪੂਰੇ ਵਿਸ਼ਵ ਦੇ ਵਿੱਚ ਫੈਲ ਗਏ ਤੇ ਮਤਲਬ ਜਿਵੇਂ ਇੱਕ ਤੋਂ ਦੂਸਰੇ, ਦੂਸਰੇ ਤੋਂ ਤੀਸਰੇ ਦੇਸ਼ ਇੱਦਾਂ ਜਾਂਦੇ ਰਹੇ। ਤੇ ਫਿਰ ਜਿਹੜਾ ਹੈਗਾ ਉਹ ਆਪਾਂ ਇਹ ਗੱਲਾਂ ਕਰ ਚੁੱਕੇ ਨੇ, ਮੈਂ ਇਹਦੇ ਨਾਲ ਵਿਸਥਾਰ 'ਚ ਨਹੀਂ ਜਾਣਾ। ਤੇ ਫਿਰ ਉਹ ਘੁੰਮਦੇ ਘੁਮਾਉਂਦੇ ਘੁੰਮਦੇ ਘੁਮਾਉਂਦੇ ਮਤਲਬ ਕਿਉਂਕਿ ਪਸ਼ੂ ਪਾਲਣ ਉਹਨਾਂ ਨੇ ਸਿੱਖ ਲਿਆ ਸੀ, ਹੋਰ ਗੱਲਾਂ ਸਿੱਖ ਲਈਆਂ ਸੀਗੀਆਂ ਕਈ, ਤੇ ਉਹ ਘੁੰਮਦੇ ਘੁਮਾਉਂਦੇ ਸਾਡੇ ਭਾਰਤ ਦੇ ਵਿੱਚ ਵੀ ਆ ਗਏ। ਠੀਕ ਹੈ, ਭਾਰਤ ਦੇ ਵਿੱਚ ਪਹਿਲਾਂ ਜਿਹੜੇ ਹੈਗੇ ਨੇ ਉਹ ਅਫਰੀਕਾ ਤੋਂ ਵੀ ਲੋਕ ਜਿਹੜੇ ਆ ਕੇ ਵਸੇ ਹੋਏ ਸੀ ਤੇ ਜਿਨ੍ਹਾਂ ਦੇ ਰੰਗ ਕਾਲੇ ਸੀ ਜਾਂ ਕੁਛ ਹਾਲਾਤ ਬਦਲਣ ਨਾਲ ਉਹਨਾਂ ਦੇ ਵਿੱਚ ਥੋੜ੍ਹੀ ਬਹੁਤੀ ਤਬਦੀਲੀ ਆਈ ਹੋਊ, ਲੇਕਿਨ ਮੋਸਟਲੀ ਉਹਨਾਂ ਦੇ ਰੰਗ ਕਾਲੇ ਸੀ, ਜਬਾੜੇ ਵੱਡੇ ਸੀ, ਬੁੱਲ ਮੋਟੇ ਸੀ। ਤੁਸੀਂ ਦੇਖਦੇ ਹੋ ਕਿ ਜਦੋਂ ਸਾਡੀ ਭਾਰਤੀ ਸੰਸਕ੍ਰਿਤੀ ਦੇ ਵਿੱਚ ਇਹਨਾਂ ਵੇਦਾਂ ਗ੍ਰੰਥਾਂ ਦੇ ਵਿੱਚ ਜਦੋਂ ਜਿਹੜੇ ਦੈਂਤ ਨੇ, ਦਾਨਵ ਨੇ, ਰਾਖਸ਼ ਨੇ, ਉਹਨਾਂ ਨੂੰ ਦਿਖਾਇਆ ਜਾਂਦਾ ਨਾ, ਤਾਂ ਉਹਨਾਂ ਦੇ ਰੰਗ ਕਾਲੇ, ਬੁੱਲ ਮੋਟੇ। ਸੋ ਮਾਫ ਕਰਨਾ, ਮੈਂ ਮਤਲਬ ਜਿਵੇਂ ਕਿਸੇ ਜਾਤੀ ਤੇ ਨਹੀਂ ਕਹਿ ਰਿਹਾ ਕਿ ਜੇ ਤੁਸੀਂ ਅੱਜ ਦੇ ਜਿਹੜੇ ਬਲੈਕ ਕਮਿਊਨਿਟੀ ਹੈ ਜਾਂ ਜਮੀਕਨ ਲੋਕ ਨੇ ਜਾਂ ਮਤਲਬ ਇੱਧਰੋਂ ਹੋਰ ਕੰਟਰੀਆਂ ਦੇ ਲੋਕ ਨੇ, ਅਫਰੀਕਨ ਲੋਕ ਨੇ, ਅਗਰ ਤੁਸੀਂ ਉਹਨਾਂ ਨੂੰ ਦੇਖੋ ਤਾਂ ਉਹ ਸ਼ਕਲਾਂ ਨੇ ਜਿਹੜੀਆਂ ਉਹਨਾਂ ਨਾਲ ਰਲਦੀਆਂ ਮਿਲਦੀਆਂ ਨੇ। ਤੇ ਇਹ ਜਿਹੜੀਆਂ ਪ੍ਰਜਾਤੀਆਂ ਦੋਨੋਂ ਹੀ ਇਹ ਭਾਰਤ ਦੇ ਵਿੱਚ ਆਈਆਂ, ਕਿਉਂਕਿ ਜਿਹੜਾ ਪਿੱਛੇ ਇਹਨਾਂ ਨੇ ਕੁਝ ਡੀ ਐਨ ਏ ਟੈਸਟ ਕੀਤੇ ਨੇ ਨਾ, ਉਹਦੇ ਵਿੱਚ ਜਿਹੜੀਆਂ ਸੇਪੀਅਨ ਪ੍ਰਜਾਤੀਆਂ ਨੇ ਤੇ ਉਹਨਾਂ ਦਾ ਵੀ ਡੀ ਐਨ ਏ ਮਿਲਿਆ, ਤੇ ਜਿਹੜੀ ਦੂਸਰੀ ਪ੍ਰਜਾਤੀ ਇਹਨਾਂ ਦੀ ਸੀਗੀ ਤੇ ਨਥੈਂਡਰਲ, ਉਹਨਾਂ ਦਾ ਵੀ ਡੀ ਐਨ ਏ ਮਿਲਿਆ। ਉਹ ਜਿਹੜੇ ਨਥੈਂਡਰਲ ਸੀਗੇ ਉਹਨਾਂ ਨੂੰ ਆਪਾਂ ਸਾਡੇ ਹੁਣ ਦੇ ਕਈ ਲੋਕ ਨੇ ਜਿਹੜੇ ਉਹਨਾਂ ਨੂੰ ਬਿਗ ਫੁੱਟ ਕਹਿੰਦੇ ਨੇ, ਮਤਲਬ ਉਹ ਡੀਲ ਡੋਲ ਦੇ ਵਿੱਚ ਉਹਨਾਂ ਦੇ ਵੱਡੇ ਵੱਡੇ ਜਬਾੜੇ, ਐਡੇ ਐਡੇ ਪੈਰ, ਠੀਕ ਹੈ, ਤੇ ਬੜੇ ਲੰਬੇ ਕੱਦ, ਜਿਵੇਂ ਜਿਨ੍ਹਾਂ ਨੂੰ ਆਪਾਂ ਦਿਓ ਜਾਂ ਦਾਨਵ ਕਹਿੰਦੇ ਆ। ਸੋ ਇਸ ਤਰ੍ਹਾਂ ਦੇ ਸੀਗੇ ਉਹ।
ਸੋ ਉਹ ਵੀ ਜਿਹੜੇ ਹੈਗੇ ਇਹਨਾਂ ਦੇ ਨਾਲ ਹੀ ਆਏ, ਪਰ ਬਹੁਤ ਘੱਟ ਗਿਣਤੀ ਦੇ ਵਿੱਚ ਆਏ ਕਿਉਂਕਿ ਉਹਨਾਂ ਦਾ ਦਿਮਾਗ ਘੱਟ ਸੀਗਾ। ਤੇ ਇਹ ਜਿਹੜੇ ਸੇਪੀਅਨ ਸੀਗੇ, ਇਹਨਾਂ ਦਾ ਬ੍ਰੇਨ ਬਹੁਤ ਤੇਜ਼ ਸੀਗੇ ਤੇ ਇਹਨਾਂ ਨੇ ਉਹਨਾਂ ਨੂੰ ਮਾਰਤਾ। ਦੂਜਾ ਹੈਗਾ ਕਿਉਂਕਿ ਉਹ ਜ਼ਿਆਦਾ ਠੰਡੇ ਮੌਸਮਾਂ ਜਾਂ ਜ਼ਿਆਦਾ ਮੌਸਮਾਂ ਦੇ ਵਿੱਚ ਸਰਵਾਈਵ ਨਹੀਂ ਕਰ ਸਕੇ, ਕਿਉਂਕਿ ਇਹ ਤਾਂ ਗੁਫਾਵਾਂ ਗੁਫਾਵਾਂ ਦੇ ਵਿੱਚ ਰਹਿਣਾ, ਘਰ ਪਾਉਣੇ, ਇੱਦਾਂ ਦੀਆਂ ਚੀਜ਼ਾਂ ਸਿੱਖ ਲਈਆਂ। ਉਹਨਾਂ ਨੇ ਆਪਣੇ ਆਪ ਨੂੰ ਹਾਲਾਤਾਂ ਦੇ ਅਨੁਸਾਰ ਢਾਲਿਆ ਨਹੀਂ ਤੇ ਉਹ ਪ੍ਰਜਾਤੀ ਉਹਨਾਂ ਦੀ ਬਿਲਕੁਲ ਖਤਮ ਹੋ ਗਈ। ਖਤਮ ਤਾਂ ਹੋ ਗਈ, ਲੇਕਿਨ ਉਹਦਾ ਜਿਹੜਾ ਡੀ ਐਨ ਏ ਅਜੇ ਸਾਡੇ ਬਲੱਡ ਚੋਂ ਨਹੀਂ ਗਿਆ। ਤੇ ਇਸ ਦੇ ਨਾਲ ਨਾਲ ਜਿਹੜੀਆਂ ਮਿਕਸ ਪ੍ਰਜਾਤੀਆਂ ਨੇ ਉਹਨਾਂ ਨੇ ਜਨਮ ਲੈਣਾ ਸ਼ੁਰੂ ਕਰ ਦਿੱਤਾ। ਜਿਵੇਂ ਨਿਥੈਂਡਰਲ ਨੇ ਜਿਹੜੇ ਉਹਨਾਂ ਦੀ ਤੇ ਸੇਪੀਅਨਾਂ ਦੀਆਂ ਜਿਹੜੀ ਮਿਕਸ ਔਲਾਦ ਹੈ ਉਹ ਪੈਦਾ ਹੋਈ। ਤੇ ਇਹ ਹੁੰਦੇ ਹੁੰਦੇ ਤੇ ਜਦੋਂ ਇਹ ਇਹਨਾਂ ਦੇ ਕੁਝ ਰੰਗ ਰੂਪ ਚੇਂਜ ਹੋਏ, ਜਦੋਂ ਆਰੀਅਨ ਆਏ ਆਰੀਅਨ ਆਏ ਹੁਣ ਆਰੀਅਨ ਜਿਹੜੇ ਸੀਗੇ, ਕਿਉਂਕਿ ਉਹ ਮੱਧ ਏਸ਼ੀਆ ਤੋਂ ਗਏ ਸੀਗੇ, ਤਾਂ ਇੱਕ ਤਾਂ ਉਹ ਉੱਥੇ ਖੇਤੀ ਖੂਤੀ ਕਰਦੇ ਗਏ ਸੀ ਤੇ, ਤੇ ਦੂਸਰਾ ਉਹਨਾਂ ਕੋਲ ਹਥਿਆਰ ਬੜੇ, ਕਿਉਂਕਿ ਡਿਵੈਲਪਮੈਂਟ ਉੱਥੇ ਪਹਿਲਾਂ ਹੋ ਗਈ ਸੀ, ਤਿੱਖੇ ਤੇਜ਼ ਧਾਰ ਲੋਹੇ ਦੇ ਹਥਿਆਰ ਸੀਗੇ। ਦੂਸਰੇ ਉਹਨਾਂ ਕੋਲ ਘੋੜੇ ਸੀ, ਘੋੜੇ ਪਹਿਲਾਂ ਭਾਰਤ 'ਚ ਨਹੀਂ ਸੀਗੇ, ਘੋੜੇ ਸੀ ਉਹਨਾਂ ਕੋਲ। ਤੇ ਉਹਨਾਂ ਨੇ ਇਹਨਾਂ ਤੇ ਜਦੋਂ ਉਹ ਕੋਈ ਇਲਾਕਾ ਦੱਬਦੇ ਸੀਗੇ, ਜੇ ਤੁਸੀਂ ਵਿਰੋਧ ਕਰਦੇ ਸੀਗੇ, ਇਹ ਰੁਝਾਨ ਪੂਰੀ ਦੁਨੀਆ 'ਚ ਮਤਲਬ ਜਿੱਦਾਂ ਸੋਲ੍ਹਵੀਂ ਸਦੀ ਤੱਕ ਚੱਲਦਾ ਰਿਹਾ। ਤੇ ਤੁਸੀਂ ਕਿਸੇ ਮੁਲਕ ਦੇ ਵਿੱਚ ਜਾਓ, ਉੱਥੋਂ ਜਿਹੜੇ ਮੂਲ ਵਾਸੀ ਨੇ ਉਹਨਾਂ ਤੇ ਕਬਜ਼ਾ ਕਰ ਲਓ ਜਾਂ ਉਹਨਾਂ ਨੂੰ ਮਾਰ ਦਿਓ ਤੇ ਉਹਨਾਂ ਦੀ ਧਰਤੀ ਸਾਂਭ ਲਓ। ਸਾਡੇ ਕੈਨੇਡਾ ਦੇ ਵਿੱਚ ਵੀ ਇਹੀ ਹੋਇਆ ਤੇ ਇਹ ਭਾਰਤ ਦੇ ਵਿੱਚ ਵੀ ਹੋਇਆ। ਇਹ ਤਕਰੀਬਨ ਤੁਸੀਂ ਕਹਿ ਲਓ ਕੋਈ ਦਸ ਕੁ ਹਜ਼ਾਰ ਸਾਲ ਤੋਂ ਬਾਅਦ, ਇਹ ਜਿਹੜਾ ਦਸ ਕੁ ਹਜ਼ਾਰ ਸਾਲ ਜੇ ਆਪਾਂ ਪਿੱਛੇ ਨੂੰ ਜਾਈਏ ਤਾਂ ਇਹ ਜਿਹੜਾ ਕੁਛ ਵਾਪਰਨਾ ਸ਼ੁਰੂ ਹੋਇਆ। ਤੇ ਉਹ ਜਿਹੜੇ ਸੀਗੇ ਉਹ ਜਦੋਂ ਇੱਥੇ ਆਏ ਤਾਂ ਉਹਨਾਂ ਨੇ ਇਸ ਧਰਤੀ ਨੂੰ ਹਥਿਆਉਣ ਲਈ ਜਾਂ ਚਰਾਂਦਾਂ ਨੂੰ ਕਾਬੂ ਕਰਨ ਲਈ ਜਾਂ ਫਸਲਬਾੜੀ ਉਗਾਉਣ ਲਈ ਤੇ ਇਹਨਾਂ ਦਰਾਵੜ ਦਰਾਵੜਾਂ ਦਾ ਕਤਲ ਕਰਨਾ ਸ਼ੁਰੂ ਕੀਤਾ, ਇਹਨਾਂ ਨੂੰ ਭਜਾਉਣਾ ਸ਼ੁਰੂ ਕੀਤਾ। ਤੇ ਜਿਹੜੇ ਤਾਂ ਭੱਜ ਕੇ ਚਲੇ ਗਏ, ਭੱਜ ਗਏ ਇੱਥੋਂ, ਲੁੱਕ ਗਏ, ਜੰਗਲਾਂ 'ਚ ਲੁੱਕ ਗਏ, ਉਹ ਤਾਂ ਉਹ ਤਾਂ ਜਾਂ ਕਿਤੇ ਦੂਰ ਦੁਰਾਡੇ ਨਿਕਲ ਗਏ, ਉਹ ਤਾਂ ਉਹਨਾਂ ਦਾ ਥੋੜ੍ਹਾ ਜਿਹਾ ਬਚਾਅ ਹੋ ਗਿਆ। ਤੇ ਜਿਨ੍ਹਾਂ ਨੇ ਕਿਹਾ ਵੀ ਅਸੀਂ ਨਹੀਂ ਉਜੜਨਾ ਸੀ, ਉਹਨਾਂ ਨਾਲ ਉਹੀ ਹੋਈ ਜਿਹੜੀ ਪਾਕਿਸਤਾਨ ਦੇ ਵਿੱਚ ਰਹਿ ਗਏ ਪੰਜਾਬੀਆਂ ਨਾਲ ਹੋਈ। ਜਿਵੇਂ ਤੁਸੀਂ ਉੱਥੇ ਦੇਖਦੇ ਹੋ ਚੀਮੇ, ਬਾਜਵੇ, ਸਾਡੇ ਮੰਗਟ ਵੀ ਨੇ ਹੋਰ, ਉਹਨਾਂ ਨੇ ਆਪਣਾ ਧਰਮ ਬਦਲ ਲਿਆ। ਇਹਨਾਂ ਨੇ ਧਰਮ ਤਾਂ ਨਹੀਂ ਬਦਲਿਆ, ਲੇਕਿਨ ਇਹਨਾਂ ਨੇ ਇਹਨਾਂ ਦੀ ਅਧੀਨਗੀ ਕਬੂਲ ਕਰ ਲਈ ਆਰੀਅਨਾਂ ਦੀ। ਆਰੀਆਂ ਨੇ ਕਿਹਾ ਠੀਕ ਹੈ ਤੁਸੀਂ ਰਹੋ, ਪਰ ਤੁਹਾਨੂੰ ਸਾਡੇ ਗੁਲਾਮ ਬਣ ਕੇ ਰਹਿਣਾ ਪਊਗਾ, ਸਾਡੀ ਸੇਵਾ ਦੇ ਵਿੱਚ ਰਹਿਣਾ ਪਊਗਾ। ਤੇ ਉਹਨਾਂ ਨੇ ਰੱਖ ਲਏ। ਤੇ ਉਹ ਜਿਹੜੀਆਂ ਹਨ ਸਾਡੀਆਂ ਜਿਹੜੀਆਂ ਨੀਵੀਆਂ ਜਾਤੀਆਂ, ਜਿਹਨਾਂ ਨੂੰ ਅਸੀਂ ਦਲਿਤ ਕਹਿੰਦੇ ਹਾਂ, ਉਹ ਉਹੀ ਮੂਲ ਵਾਸੀ ਲੋਕ ਨੇ ਭਾਰਤ ਦੇ ਜੋ ਉਸ ਵਕਤ ਸੀਗੇ। ਤੇ ਜਿਹੜੇ ਕੁਛ ਜਿਹੜੇ ਉਹਨਾਂ ਨੇ ਭਜਾ ਤੇ ਉਹ ਸਾਊਥ ਦੇ ਵਿੱਚ ਚਲੇ ਗਏ, ਤਾਮਿਲਨਾਡੂ ਦੇ ਵਿੱਚ ਚਲੇ ਗਏ, ਉਹ ਉਸ ਏਰੀਏ ਚਲੇ ਗਏ ਤੇ ਜਾਂ ਫਿਰ ਸ਼੍ਰੀਲੰਕਾ ਚਲੇ ਗਏ। ਤੇ ਇੱਥੇ ਤੱਕ ਤਾਂ ਇਹ ਕਹਾਣੀ ਮਤਲਬ ਜਿਹੜੀ ਹੈਗੀ ਆ ਮੈਂ ਤੁਹਾਨੂੰ ਸਮਝਾਈ ਸੀ।
ਸੋ ਹੁਣ ਇਹ ਜਿਹੜਾ ਰਮਾਇਣ ਵਾਪਰਦਾ ਹੈ, ਇਹ ਰਮਾਇਣ ਉਸ ਵਕਤ ਵਾਪਰਦਾ ਹੈ ਜਦੋਂ ਮਤਲਬ ਜਿੱਦਾਂ ਆਰੀਆਵਰਤ ਬਣ ਚੁੱਕਿਆ ਹੁੰਦਾ ਹੈ, ਮਤਲਬ ਜਿੱਦਾਂ ਇਹਨਾਂ ਦੇ ਜਿਹੜੇ ਪਹਿਲਾਂ ਕਬੀਲੇ ਹੁੰਦੇ ਸੀਗੇ, ਠੀਕ ਹੈ, ਕਬੀਲੇ ਹੁੰਦੇ ਨੇ, ਗਣ ਹੋਏ ਨੇ, ਗਣਾਂ ਤੋਂ ਗਣ ਰਾਜ ਬਣੇ ਨੇ। ਮਤਲਬ ਇੱਥੇ ਤੱਕ ਆਉਂਦਿਆਂ ਮਤਲਬ ਸਾਨੂੰ ਇਹ ਪਤਾ ਲੱਗਦਾ ਕਿ ਗਣ ਰਾਜ ਹੈ ਜਿਹੜਾ ਉਹ ਸਥਾਪਿਤ ਹੋ ਚੁੱਕਿਆ ਸੀ। ਕਿਉਂਕਿ ਜਦੋਂ ਰਮਾਇਣ ਦਾ ਅਸੀਂ ਕਿੱਸਾ ਪੜ੍ਹਦੇ ਹਾਂ, ਹਾਲਾਂਕਿ ਮੈਂ ਤੁਹਾਨੂੰ ਪਹਿਲਾਂ ਇਹ ਦੱਸਿਆ ਕਿ ਜ਼ਰੂਰੀ ਨਹੀਂ ਉਹ ਕਹਾਣੀ ਆ ਜਿਹੜੀ ਉਹ ਬਿਲਕੁਲ ਇਸੇ ਤਰ੍ਹਾਂ ਵਾਪਰੀ ਹੋਵੇ। ਕਹਾਣੀ ਇੱਕ ਬੀਜ ਹੈ, ਮਤਲਬ ਕਹਾਣੀ ਰਾਮਚੰਦਰ ਹੋਇਆ ਹੋਊਗਾ, ਠੀਕ ਹੈ, ਰਾਜਾ ਜਨਕ ਹੋਇਆ ਹੋਊਗਾ, ਭਰਤ ਹੋਇਆ ਹੋਊਗਾ, ਲੇਕਿਨ ਜਿਵੇਂ ਉਹਨਾਂ ਨੂੰ ਪੇਸ਼ ਕੀਤਾ ਗ੍ਰੰਥਾਂ ਦੇ ਵਿੱਚ, ਜਿਸ ਤਰ੍ਹਾਂ ਮਤਲਬ ਇਮੈਜੀਨੇਸ਼ਨ ਇੱਕ ਕਹਾਣੀਆਂ ਜੁੜਦੀਆਂ ਰਹੀਆਂ ਨੇ, ਜਿਸ ਤਰ੍ਹਾਂ ਮਤਲਬ ਉਹ ਕਹਾਣੀ ਪਹਿਲਾਂ ਤਾਂ ਜਿਵੇਂ ਆਪਾਂ ਕਹਿੰਦੇ ਹਾਂ ਮੂੰਹੋਂ ਮੂੰਹ ਮੂੰਹੋਂ ਮੂੰਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਤੁਰਦੀਆਂ ਰਹੀਆਂ, ਠੀਕ ਹੈ। ਫਿਰ ਆ ਕੇ ਬਾਲਮੀਕ ਲਿਖਦਾ, ਬਾਲਮੀਕ ਉਹਨਾਂ ਨੂੰ ਬਹੁਤ ਲੰਮੇ ਅਰਸੇ ਬਾਅਦ ਲਿਖਦਾ, ਠੀਕ ਹੈ। ਤੇ ਉਹ ਜਦੋਂ ਲੇਖਕ ਲਿਖਦਾ, ਉਹਦੀ ਵਿੱਚ ਕਲਪਨਾ, ਉਹਦੀਆਂ ਵਿੱਚ ਹੋਰ ਸੁਣੀਆਂ ਸੁਣਾਈਆਂ ਗੱਲਾਂ, ਇੱਧਰੋਂ ਸੁਣੀ ਹੋਈ ਗੱਲ, ਮੂੰਹੋਂ ਮੂੰਹ ਕਹਾਣੀਆਂ ਆਉਂਦੀਆਂ ਨੇ, ਉਹਨਾਂ ਦੀ ਕਲੈਕਸ਼ਨ ਕਰਦਾ, ਠੀਕ ਹੈ। ਕੋਈ ਕੋਈ ਗੱਲ ਕਿਸ ਤੋਂ ਸੁਣਦਾ, ਕੋਈ ਕਿਸ ਤੋਂ ਸੁਣਦਾ, ਤੇ ਫਿਰ ਉਹਨੂੰ ਇੱਕ ਸਮੂਹਿਕ ਰੂਪ ਦੇ ਵਿੱਚ ਸੰਪਾਦਿਤ ਕਹਿ ਲਓ ਜਾਂ ਕਹਿ ਲਓ ਵੀ ਉਹਨੂੰ ਆਪਣੇ ਰੂਪ ਦੇ ਵਿੱਚ ਉਹ ਲਿਖਦਾ, ਤੇ ਜੋ Mahabharat, ਮਾਫ ਕਰਨਾ, ਰਮਾਇਣ ਦੇ ਰੂਪ ਦੇ ਵਿੱਚ ਹੋਂਦ 'ਚ ਆਇਆ ਉਹ। ਸੋ ਰਮਾਇਣ ਨੂੰ ਜਦੋਂ ਤੁਸੀਂ ਪੜ੍ਹਦੇ ਹੋ ਜਾਂ ਰਮਾਇਣ ਨੂੰ ਤੁਸੀਂ ਦੇਖਦੇ ਹੋ, ਤਾਂ ਉਹਦੇ ਵਿੱਚ ਤੁਸੀਂ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਬਾਨਰ ਸੈਨਾ, ਬਾਨਰ ਸੈਨਾ ਕਿ ਬਾਂਦਰਾਂ ਦੀ ਸੈਨਾ ਸੱਚੋਂ ਮੁੱਚੀ ਥੋੜ੍ਹਾ ਹੋਣੀ ਹੈ। ਉਹ ਉਹੀ ਲੋਕ ਸੀ ਜਿਹੜੇ ਜਿਨ੍ਹਾਂ ਦੇ ਜਬਾੜੇ, ਜਿਨ੍ਹਾਂ ਦੇ ਮੂੰਹ ਦੇਖਣ ਨੂੰ ਬਾਂਦਰਾਂ ਵਰਗੇ ਲੱਗਦੇ ਸੀ ਤੇ ਜੰਗਲਾਂ ਦੇ ਵਿੱਚ ਰਹਿੰਦੇ ਸੀ, ਤੇ ਜਿਨ੍ਹਾਂ ਨੇ ਮਤਲਬ ਇਹਨਾਂ ਦੀ ਅਧੀਨਗੀ ਕਬੂਲ ਕਰ ਲਈ ਸੀ। ਉਹਨਾਂ ਦੀ ਅੱਡ ਇੱਕ ਵੱਖਰੀ, ਕਿਉਂਕਿ ਉਹਨਾਂ ਕੋਲ ਦਰਖਤਾਂ ਤੇ ਚੜ੍ਹਨ ਦਾ, ਉਹਨਾਂ ਕੋਲ ਹਮਲਾ ਕਰਨ ਦਾ, ਉਹਨਾਂ ਕੋਲ ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਨਾਲ ਨਿਪਟਣ ਦਾ ਆਪਣਾ ਤਰੀਕਾ ਸੀ। ਉਹਨਾਂ ਨੂੰ ਵੀ ਇਹਨਾਂ ਨੇ ਯੂਜ਼ ਕੀਤਾ, ਵਰਤਿਆ, ਠੀਕ। ਤਾਂ ਉਹ ਹੁਣ ਜਿਹੜੀਆਂ ਚੀਜ਼ਾਂ ਨੇ, ਜਿਸ ਤਰ੍ਹਾਂ ਹੁਣ ਹਨੂਮਾਨ ਹੈਗਾ, ਠੀਕ ਹੈ, ਹਨੂਮਾਨ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਸੰਕੇਤ ਵਰਤੇ ਗਏ ਨੇ, ਸੰਕੇਤ ਵਰਤੇ ਗਏ ਨੇ, ਚਿੰਨ੍ਹ ਵਰਤੇ ਗਏ ਨੇ, ਠੀਕ ਹੈ। ਹੁਣ ਉਹ ਜਿਹੜਾ ਇੱਕ ਆਦਿਵਾਸੀ ਹੈ, ਤਾਂ ਉਹਨੂੰ ਜਦੋਂ ਉਹ ਉਹਨਾਂ ਨੂੰ ਕਿਸੇ ਔਸ਼ਧੀ ਦੀ ਲੋੜ ਪੈਂਦੀ ਹੈ, ਕਿਉਂਕਿ ਉਦੋਂ ਡਾਕਟਰੀ ਇਲਾਜ ਤਾਂ ਹੈ ਨਹੀਂ ਸੀ, ਤੇ ਔਸ਼ਧੀ ਦੀ ਲੋੜ ਪੈਂਦੀ ਹੈ ਕਿਉਂਕਿ ਜੜੀਆਂ ਬੂਟੀਆਂ ਤੋਂ ਇਲਾਜ ਕੀਤਾ ਜਾਂਦਾ ਸੀ। ਤੇ ਜਦੋਂ ਉਹਨੂੰ ਭੇਜਿਆ ਜਾਂਦਾ ਵੀ ਜਾਂ ਚੱਕ ਕੇ ਲਿਆ ਜਾਂ ਤੂੰ ਜੜੀ ਬੂਟੀ ਲੱਭ ਕੇ ਲਿਆ, ਉਹ ਹੁਣ ਜੜੀ ਬੂਟੀ ਹੁਣ ਕਿਸੇ ਪੱਥਰ ਦੇ ਟੁਕੜੇ ਤੇ ਜੜੀਆਂ ਬੂਟੀਆਂ ਨੇ ਜਿਹੜੀਆਂ ਉਹ ਖੜੀਆਂ ਹੋਣਗੀਆਂ, ਉਹਨੂੰ ਵਿਚਾਰੇ ਨੂੰ ਪਛਾਣ ਨਹੀਂ ਵੀ ਕਿਹੜੀ ਆ, ਉਹ ਸਾਰੇ ਸਾਰੀਆਂ ਹੀ ਚੱਕ ਕੇ ਲੈ ਜਾਂਦਾ, ਉਹ ਪੱਥਰ ਹੀ ਚੱਕ ਕੇ ਲੈ ਜਾਂਦਾ, ਛੋਟਾ ਮੋਟਾ ਪੱਥਰ ਹੋਊਗਾ ਜਾਂ ਛੋਟਾ। ਤੇ ਹੁਣ ਆਪਾਂ ਕਹਿ ਦਿੰਦੇ ਆ, ਹੁਣ ਆਪਣੇ ਕਹਾਵਤਾਂ ਨੇ, ਆਪਾਂ ਕਹਿੰਦੇ ਆ ਵੀ ਯਾਰ ਤੇ ਭੇਜਿਆ ਤਾਂ ਮੈਂ ਤੈਨੂੰ ਇੱਕ ਬੂਟੀ ਲੈਣੀ ਸੀ, ਤੂੰ ਤਾਂ ਸਾਰਾ ਪਹਾੜ ਹੀ ਚੱਕ ਲਿਆ ਆ, ਠੀਕ ਹੈ। ਉਹ ਹੁਣ ਜਦੋਂ ਕਿਤੇ ਉਹਨਾਂ ਨੇ ਮਤਲਬ ਇਹ ਕਿਸੇ ਨੇ ਬੰਦੇ ਨੇ ਕਹਾਣੀ ਸੁਣਾਈ ਵੀ ਰਾਮਚੰਦਰ ਜੀ ਉਹਨੂੰ ਕਹਿੰਦੇ ਨੇ ਵੀ ਤੂੰ ਪਹਾੜ ਹੀ ਚੱਕ ਲਿਆ ਆ। ਹੁਣ ਜਿਹੜਾ ਬੰਦਾ ਲਿਖਦਾ ਸੀ ਜਾਂ ਜਿਹੜੇ ਬੰਦੇ ਨੇ ਚਿੱਤਰ ਬਣਾਏ, ਉਹਨੂੰ ਲੱਗਦਾ ਵੀ ਸੱਚੀਓਂ ਪਹਾੜ ਚੱਕ ਲਿਆ ਆ।
ਠੀਕ ਹੈ, ਉਹ ਪਹਾੜ ਕਿੱਥੋਂ ਚੱਕਿਆ, ਕਿੱਥੇ ਰੱਖਿਆ? ਉਹ ਕਹਿੰਦੇ ਵੀ ਇਹ ਤਰਕ ਨਾ ਕਰੋ ਵੀ ਉਹ ਪਹਾੜ ਹੁਣ ਕਿੱਥੇ ਹੈ, ਕਿੱਥੇ ਰੱਖਿਆ ਹੋਇਆ, ਕਿੱਥੋਂ ਚੱਕਿਆ ਸੀ, ਉਹ ਜਗ੍ਹਾ ਖਾਲੀ ਹੋ ਗਈ ਜਾਂ ਨਹੀਂ ਹੋ ਗਈ, ਤੇ ਜਦੋਂ ਪਹਾੜ ਲੈ ਕੇ ਅਸਮਾਨ ਦੇ ਵਿੱਚ ਉੜਿਆ। ਉਹ ਕਹਿੰਦੇ ਵੀ ਨਹੀਂ, ਇਹ ਗੱਲਾਂ ਨਾ ਪੁੱਛ ਲਓ, ਬਸ ਤੁਸੀਂ ਮੰਨ ਲਓ। ਹਾਂ ਠੀਕ ਹੈ, ਅਸੀਂ ਮੰਨ ਲੈਂਦੇ ਹਾਂ ਤੇ ਕੋਈ ਲਿਆਇਆ ਹੋਊਗਾ। ਲੇਕਿਨ ਜਦੋਂ ਤੁਸੀਂ ਇਹਨੂੰ ਬਦਲਦੇ ਹੋਏ ਸਮੇਂ ਨਾਲ ਦੇਖਦੇ ਆ ਤਾਂ ਤੁਹਾਨੂੰ ਬਹੁਤ ਗੱਲਾਂ ਸਮਝ ਆਉਂਦੀਆਂ ਨੇ, ਤੇ ਜਿਹੜੀਆਂ ਸਿਰਫ ਗੱਲਾਂ ਉਹੀ ਨੇ, ਜਿਹੜੀ ਆਰੀਅਨਾਂ ਦੀ ਤੇ ਦਰਾਵੜਾਂ ਦੀ ਲੜਾਈ ਆ, ਗੱਲਾਂ ਉਹੀ ਨੇ, ਲੇਕਿਨ ਉਹ ਤੁਹਾਨੂੰ ਲੱਭਣੀਆਂ ਪੈਣੀਆਂ ਨੇ ਵੀ ਉਹਦੇ ਵਿੱਚ ਦਰਾਵੜ ਕਿਹੜੇ ਨੇ, ਜੰਗਲ ਨਿਵਾਸੀ ਕੌਣ ਨੇ, ਤੇ ਉਹ ਜਿਹੜੇ ਧਨੁਸ਼ ਬਾਣ ਵਰਤਦੇ ਨੇ ਤੇ ਉਹ ਕੌਣ ਨੇ। ਤੇ ਉਹ ਜਦੋਂ ਅਸੀਂ ਦੇਖਦੇ ਹਾਂ ਤਾਂ ਮੈਂ ਉਹਦੀ ਗੱਲ ਕਰਨੀ ਚਾਹੁੰਦਾ, ਇਹਦੀ ਲੜੀ ਮੈਂ ਤੁਹਾਨੂੰ ਅੱਗੇ ਵੀ ਲੈ ਕੇ ਚੱਲੂੰਗਾ। ਤਾਂ ਉਹਦੇ ਵਿੱਚ ਸਾਨੂੰ ਇੱਕ ਚੀਜ਼ ਸਮਝ ਆਉਂਦੀ ਹੈ ਕਿ ਜਦੋਂ ਰਾਮਚੰਦਰ ਦਾ ਟਾਈਮ ਸੀ, ਤੀਰ ਕਮਾਨ ਹੈ ਜਿਹੜਾ, ਲੋਹਾ ਢਾਲਣਾ ਮਨੁੱਖ ਨੇ ਉਦੋਂ ਵੀ ਸਿੱਖ ਲਿਆ ਸੀ ਔਰ ਲੋਹੇ ਨੂੰ ਸ਼ੇਪ ਦੇਣੀ ਵੀ ਸਿੱਖ ਲਈ ਸੀ। ਔਰ ਜਿਹੜੇ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਉਹ ਹਥਿਆਰ ਬਣਾਉਂਦਾ ਸੀਗਾ, ਤੇ ਉਹ ਹਥਿਆਰ ਇੰਨੇ ਕੁ ਡਿਵੈਲਪ ਕਰ ਗਏ ਸੀਗੇ ਕਿ ਉਹਦੇ ਨਾਲ ਲੜਾਈ ਕੀਤੀ ਜਾ ਸਕਦੀ ਸੀ। ਹੁਣ ਪੱਥਰਾਂ ਦੇ ਹਥਿਆਰ ਨਹੀਂ ਸੀ, ਪੱਥਰਾਂ ਨਾਲ ਲੜਾਈ ਨਹੀਂ ਸੀ ਕੀਤੀ ਜਾ ਸਕਦੀ। ਤੇ ਦੂਸਰਾ ਹੈਗਾ, ਉਹਨਾਂ ਨੇ ਕੱਪੜੇ ਬੁਣਨੇ ਸਿੱਖ ਲਏ ਸੀ ਤੇ ਕੱਪੜੇ ਪਹਿਨਣੇ ਸਿੱਖ ਲਏ ਸੀ। ਇਸ ਕਰਕੇ ਤੁਸੀਂ ਦੇਖੋਗੇ ਕਿ ਨਾ ਰਮਾਇਣ ਦੇ ਵਿੱਚ ਨਾ Mahabharat ਦੇ ਵਿੱਚ ਕੋਈ ਵੀ ਬੰਦਾ ਨੰਗਾ ਨਹੀਂ, ਸਾਰਿਆਂ ਦੇ ਕੱਪੜੇ ਪਾਏ ਹੋਏ ਨੇ, ਹਰ ਕੱਪੜੇ ਬਹੁਤ ਸੋਹਣੇ ਕਢਾਈ ਵਾਲੇ ਪਾਏ ਹੋਏ ਨੇ, ਉਹਨਾਂ ਦੇ ਵਾਲ ਬਣਾਏ ਹੋਏ ਨੇ, ਉਹਨਾਂ ਦੇ ਸ਼ਿੰਗਾਰ ਕੀਤੇ ਹੋਏ ਨੇ। ਸੋ ਇੱਥੋਂ ਤੁਸੀਂ ਇਹਨਾਂ ਦਾ ਜਿਹੜਾ ਟਾਈਮ ਪੀਰੀਅਡ ਆ ਉਹਨਾਂ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਕਹਾਣੀਆਂ ਕਦੋਂ ਕੁ ਵਾਪਰੀਆਂ ਹੋਣਗੀਆਂ। ਵਾਪਰਨ ਤੋਂ ਬਾਅਦ ਜਦੋਂ ਇਹ ਬਾਅਦ ਚ ਲਿਖੀਆਂ ਗਈਆਂ, ਮੇਰੇ ਹਿਸਾਬ ਨਾਲ ਇਹ ਕਹਾਣੀਆਂ ਨੌ ਸੌ ਬੀ ਸੀ ਅਤੇ ਸੌ ਬੀ ਸੀ ਇਹਨਾਂ ਦੇ ਦਰਮਿਆਨ ਨੇ ਜਿਹੜੀਆਂ ਇਹ ਲਿਖੀਆਂ ਗਈਆਂ ਨੇ। ਠੀਕ ਹੈ, ਉਦੋਂ ਮਨੁੱਖ ਆ ਜਿਹੜਾ ਹੋਰ ਕਾਫੀ ਡਿਵੈਲਪ ਕਰ ਚੁੱਕਿਆ ਸੀ, ਰਾਜ ਦਾ ਕਨਸੈਪਟ ਹੋਰ ਡਿਫਰੈਂਟ ਤਰੀਕੇ ਨਾਲ ਆ ਚੁੱਕਿਆ ਸੀ। ਸੋ ਉਹ ਉਦੋਂ ਲਿਖੀਆਂ ਗਈਆਂ ਨੇ, ਕਿਉਂਕਿ ਜਿਹੜੇ ਸਮੇਂ ਦੇ ਵਿੱਚ ਲੇਖਕ ਜਿਉਂਦਾ ਹੈ ਤਾਂ ਉਹ ਸਮੇਂ ਤੋਂ ਉਹ ਅਭਿੱਜ ਨਹੀਂ ਰਹਿ ਸਕਦਾ, ਉਹਦੀਆਂ ਆਲੇ ਦੁਆਲੇ ਦੀਆਂ ਚੀਜ਼ਾਂ ਤੋਂ ਅਭਿੱਜ ਨਹੀਂ ਰਹਿ ਸਕਦਾ। ਜੇ ਮੈਂ ਹੁਣ ਕੋਈ ਕਹਾਣੀ ਲਿਖੂੰਗਾ, ਉਹਦੇ 'ਚ ਬਿਜਲੀ ਦਾ ਵੀ ਗੱਲ ਆਊਗੀ, ਉਹਦੇ 'ਚ ਕੈਮਰਿਆਂ ਦੀ ਵੀ ਆ ਸਕਦੀ ਹੈ, ਉਹਦੇ ਵਿੱਚ ਟੈਲੀਵਿਜ਼ਨ ਦੀ ਵੀ ਆ ਸਕਦੀ ਹੈ, ਲੇਕਿਨ ਉਸ ਟਾਈਮ ਨਹੀਂ ਆ ਸਕਦੀ ਸੀ। ਉਸ ਟਾਈਮ ਜਿਹੜੀਆਂ ਚੀਜ਼ਾਂ ਸੀਗੀਆਂ ਤਾਂ ਉਹਨਾਂ ਦੀਆਂ ਗੱਲਾਂ ਜ਼ਰੂਰ ਆਈਆਂ ਹੋਣਗੀਆਂ। ਔਰ ਜੇ ਈਵਨ ਜੇ ਤੁਸੀਂ ਸ਼ਿਵ ਜੀ ਨੂੰ ਦੇਖਦੇ ਹੋ, ਸ਼ਿਵ ਜੀ ਦੇ ਹੱਥ 'ਚ ਜਿਹੜਾ ਤ੍ਰਿਸ਼ੂਲ ਹੈ ਜਾਂ ਸ਼ਿਵ ਜੀ ਦੇ ਹੱਥ ਦੇ ਵਿੱਚ ਜਿਹੜਾ ਡਮਰੂ ਹੈ, ਉਹ ਵੀ ਇਸ ਗੱਲ ਦਾ ਸੰਕੇਤ ਹੈ ਕਿ ਜਦੋਂ ਉਹ ਸ਼ਿਵ ਜੀ ਦਾ ਚਿੱਤਰ ਬਣਿਆ, ਉਸ ਵਕਤ ਜਿਹੜਾ ਹੈਗਾ ਮਨੁੱਖ ਨੇ ਮਿਊਜ਼ਿਕ ਦੇ ਵਿੱਚ ਜਿਹੜੇ ਸਾਜ਼ ਵਜਾਉਣੇ ਨੇ, ਜਿੱਦਾਂ ਡਮਰੂ ਵਜਾਉਣਾ ਸਿੱਖ ਲਿਆ ਸੀ, ਡਮਰੂ ਮੜ੍ਹਨਾ ਸਿੱਖ ਲਿਆ ਸੀਗਾ, ਠੀਕ, ਤੇ ਨਾਲ ਹੀ ਮਨੁੱਖ ਨੇ ਤ੍ਰਿਸ਼ੂਲ ਬਣਾਉਣਾ, ਲੋਹਾ ਢਾਲਣਾ ਸਿੱਖ ਲਿਆ ਸੀ। ਤੇ ਨਾਲ ਦੀ ਨਾਲ ਉਹਦੇ ਦਿਮਾਗ ਦੇ ਵਿੱਚ ਇਹ ਕਨਸੈਪਟ ਵੀ ਚੱਲਦਾ ਸੀ ਕਿ ਦੁਨੀਆ ਨੂੰ ਚਲਾਉਣ ਵਾਲੀਆਂ ਤਿੰਨ ਮਹਾਸ਼ਕਤੀਆਂ ਨੇ, ਠੀਕ ਹੈ, ਮਤਲਬ ਬਣਾਉਣ ਵਾਲਾ ਬ੍ਰਹਮਾ ਜਿਸ ਨੇ ਬ੍ਰਹਿਮੰਡ ਬਣਾਇਆ, ਉਸ ਨੂੰ ਪਾਲਣ ਵਾਲਾ ਵਿਸ਼ਨੂੰ ਤੇ ਉਸ ਦਾ ਨਾਸ਼ ਕਰਨ ਵਾਲਾ ਸ਼ਿਵ।
ਇਹ ਚੀਜ਼ਾਂ ਉਹਨੇ ਸਿੱਖ ਲਈਆਂ ਸੀ। ਜਿਹੜੇ ਉਹਦੇ ਉਹਦੇ ਤਿੰਨ ਸ਼ੂਲ ਨੇ ਉੱਤੇ, ਤਿੰਨ ਤਿੰਨ ਤਰਸ਼ੂਲ, ਉਹ ਉਹਦਾ ਮਤਲਬ ਇਹੀ ਹੈ। ਉਹਦੇ ਪਿੱਛੇ ਜਿਹੜੀ ਰੋਡ ਹੈ, ਡੰਡਾ ਹੈ ਉਹਦਾ ਤਰਸ਼ੂਲ ਦਾ ਥੱਲੇ, ਤਾਂ ਉਹ ਉਹ ਤਾਕਤ ਹੈ, ਮੇਨ ਤਾਕਤ ਹੈ ਜਿਹੜੀ, ਠੀਕ ਹੈ। ਉਹ ਅੱਗੇ ਤਿੰਨ ਉਸਦੇ ਜਿਹੜੇ ਹੈਗੇ ਨੇ ਉਹ ਅੰਸ਼ ਨੇ। ਸੋ ਇਹ ਇਹ ਚੀਜ਼ਾਂ ਤੁਹਾਨੂੰ ਸੰਕੇਤ ਦਿੰਦੀਆਂ ਨੇ। ਸੋ ਇਸੇ ਤਰ੍ਹਾਂ ਜਿਹੜਾ Mahabharat ਹੈ, Mahabharat ਦੇ ਵਿੱਚ ਕਿਉਂਕਿ ਮੈਂ ਹੁਣ Mahabharat ਨੂੰ ਦੁਬਾਰਾ ਦੇਖਿਆ, ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਕਿ ਜੇ ਤੁਸੀਂ ਆਪਣੀ ਇਸ ਲਾਈਫ ਦੇ ਵਿੱਚ Mahabharat ਨੂੰ ਚੰਗੀ ਤਰ੍ਹਾਂ ਜਾਂ ਰਮਾਇਣ ਨੂੰ ਚੰਗੀ ਤਰ੍ਹਾਂ ਪੜ੍ਹਿਆ ਨਹੀਂ ਤੇ ਤੁਹਾਨੂੰ ਜ਼ਿੰਦਗੀ ਸਮਝ ਨਹੀਂ ਆ ਸਕਦੀ। ਜਿੰਨਾ ਚਿਰ ਤੁਸੀਂ ਇਹ ਵੇਦ ਗ੍ਰੰਥ ਨਹੀਂ ਪੜ੍ਹਦੇ, ਤੁਹਾਨੂੰ ਇੰਡੀਅਨ ਭਾਰਤੀ ਸੰਸਕ੍ਰਿਤੀ ਸਮਝ ਨਹੀਂ ਆ ਸਕਦੀ। ਔਰ Mahabharat ਦੇ ਵਿੱਚ ਜਿਹੜਾ ਮੈਂ ਹੁਣ ਪੜ੍ਹਿਆ ਆ, ਮੇਰੇ ਕੋਲ ਸਾਹਮਣੇ ਪਿਆ ਵੀ ਹੈ, ਮੇਰੇ ਕੋਲ ਦੋ ਪਏ ਨੇ Mahabharat ਵੇਦ ਵਿਆਸ ਦੇ ਲਿਖੇ ਹੋਏ। ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਮੰਨਣਯੋਗ ਨਹੀਂ। ਜਿਸ ਤਰ੍ਹਾਂ ਜਿਸ ਤਰ੍ਹਾਂ ਇਹਦੇ ਵਿੱਚ ਬੱਚੇ ਪੈਦਾ ਹੁੰਦੇ ਨੇ, ਜਿਸ ਤਰ੍ਹਾਂ ਇਹਦੇ ਵਿੱਚ ਕਰਿਸ਼ਮੇ ਘਟਨਾਵਾਂ ਵਾਪਰਦੀਆਂ ਨੇ, ਉਹ ਮੰਨਣਯੋਗ ਨਹੀਂ, ਪਰ ਜਿਹੜਾ ਸੰਦੇਸ਼ ਆ ਉਹ ਬੜਾ ਸਟਰੋਂਗ ਹੈ। ਤੇ ਇਹਦੇ ਵਿੱਚ ਵੀ ਜਿਹੜਾ ਸਾਰਾ ਕੁਛ ਹੈਗਾ, ਜਿਹੜਾ ਕੁਝ ਜਿਵੇਂ ਹੁਣ ਦੇ ਵਿੱਚ ਰਥ ਵਰਤੇ ਜਾਂਦੇ ਨੇ, Mahabharat ਦੇ ਵਿੱਚ ਰਥ ਵਰਤੇ ਜਾਂਦੇ ਨੇ, ਰਥਾਂ ਦੇ ਪਹੀਏ, ਰਥਾਂ ਦੇ ਉੱਤੇ ਕੀਤੀ ਹੋਈ ਕਢਾਈ, ਘੋੜਿਆਂ ਤੇ ਪਾਏ ਹੋਏ ਝੁੱਲ, ਇਹ ਤੁਹਾਨੂੰ ਸਮੇਂ ਵੱਲ ਸੰਕੇਤ ਕਰਦੇ ਨੇ। ਜੇ ਤੁਸੀਂ ਮਤਲਬ ਜਿੱਦਾਂ ਹਿਸਟਰੀ ਦੇ ਵਿਦਿਆਰਥੀ ਹੋ, ਜੇ ਤੁਸੀਂ ਸੱਭਿਆਚਾਰਾਂ ਬਾਰੇ ਜਾਣਦੇ ਹੋ, ਜੇ ਤੁਸੀਂ ਸੱਭਿਅਤਾਵਾਂ ਬਾਰੇ ਜਾਣਦੇ ਹੋ, ਤਾਂ ਇਹ ਤੁਹਾਨੂੰ ਸੰਕੇਤ ਦਿੰਦੇ ਨੇ ਕਿ ਸਾਡੀ ਸੱਭਿਅਤਾ ਉਹ ਕਿਸ ਲੈਵਲ ਤੇ ਆ ਚੁੱਕੀ ਸੀ ਜਦੋਂ ਇਹ ਘਟਨਾਵਾਂ ਵਾਪਰੀਆਂ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹਜ਼ਾਰਾਂ ਸਾਲ, ਕਰੋੜਾਂ ਸਾਲ, ਲੱਖਾਂ ਸਾਲ ਪਹਿਲਾਂ ਵਾਪਰੀਆਂ, ਐਕਣ ਨਹੀਂ ਕਹਿ ਸਕਦੇ। ਤੁਹਾਨੂੰ ਪਤਾ ਹੋਊਗਾ ਕਿ ਇਹ ਚੀਜ਼ਾਂ ਕਦ ਬਣਨ ਲੱਗੀਆਂ ਤੇ ਕਦੋਂ ਆਪਣੀ ਪੀਕ ਤੇ ਪਹੁੰਚੀਆਂ ਤੇ ਕਦੋਂ ਇਹ ਵਰਤੀਆਂ ਜਾਣ ਲੱਗੀਆਂ ਹੋਣਗੀਆਂ। ਅਸੀਂ ਇਹ ਤਾਂ ਕਹਿ ਦਿੰਦੇ ਹਾਂ ਕਿ ਉਸ ਵਕਤ ਜੀ ਬਹੁਤ ਅਸਤਰ ਸ਼ਸਤਰ ਸੀ, ਉਸ ਵਕਤ ਐਂ ਸੀ, ਉਸ ਵਕਤ ਔਂ ਸੀ। ਇੱਕਣ ਹਵਾ 'ਚ ਗੱਲਾਂ ਕਰਨ ਨਾਲ ਨਹੀਂ ਕੁਛ ਬਣਦਾ ਹੁੰਦਾ। ਤੁਹਾਨੂੰ ਚੰਗੀ ਤਰ੍ਹਾਂ ਇਹਦੇ ਪ੍ਰੂਫ, ਇਹਦੀ ਮਤਲਬ ਜਿਵੇਂ ਜੇ ਇਹਦੀ ਕਾਰਬਨ ਡੇਟਿੰਗ ਹੈ ਜਾਂ ਇਹਦਾ ਹੋਰ ਆ, ਉਹ ਸਾਰੀਆਂ ਤਰੀਕਿਆਂ ਨਾਲ ਤੁਸੀਂ ਇਸ ਨੂੰ ਸਮਝਣਾ ਹੁੰਦਾ। ਸੋ ਇਹ ਚੀਜ਼ ਤੁਹਾਨੂੰ ਦੱਸਦੀ ਆ। ਤੇ ਮੇਰੇ ਹਿਸਾਬ ਨਾਲ ਜਿਹੜੀ ਮੈਂ ਜੱਜਮੈਂਟ ਕੀਤੀ ਹੈ, ਤੇ ਜਿਹੜੀ ਪਹਿਲੀ ਲੜਾਈ ਸੀ ਰਮਾਇਣ ਦੀ, ਉਹ ਸਾਰੀ ਲੜਾਈ ਜਿਹੜੀ ਹੈਗੀ ਆ ਉਹ ਆਰੀਅਨ ਅਤੇ ਦਰਾਵੜਾਂ ਦੀ ਲੜਾਈ ਸੀ, ਠੀਕ ਹੈ, ਜਿਹਦੇ ਵਿੱਚ ਰਾਮਚੰਦਰ ਦਾ ਜਿਹੜਾ ਰਾਜ ਸੀ ਉਹਨੇ ਸੰਭਾਲ ਲਿਆ ਸੀ। ਲੇਕਿਨ ਉਹਨੇ ਆਪਣੇ ਜਦੋਂ ਰਾਜ ਦਾ ਵਿਸਥਾਰ ਕੀਤਾ ਤਾਂ ਦੋ ਚੀਜ਼ਾਂ ਆਈਆਂ। ਇੱਕ ਤਾਂ ਆਇਆ ਜਿਹੜੀ ਪਰਿਵਾਰਕ ਫੁੱਟ ਹੈ, ਮਤਲਬ ਇੱਕ ਜਿਹੜੀ ਮਤਰੇਈ ਮਾਂ ਹੈ ਚਾਹੁੰਦੀ ਆ ਕਿ ਰਾਜ ਮੇਰੇ ਪੁੱਤ ਨੂੰ ਮਿਲੇ, ਇੱਕ ਤਾਂ ਉਹ ਆਈ, ਠੀਕ ਹੈ। ਦੂਸਰਾ ਆਇਆ ਕਿ ਇੱਕ ਜਿਹੜੇ ਹੈਗਾ ਉਸ ਟਾਈਮ ਦੇ ਜਿਹੜੇ ਲੋਕ ਸੀ ਉਹ ਜਿਹੜਾ ਵਾਅਦਾ ਕਰ ਲੈਂਦੇ ਸੀ ਜਾਂ ਪ੍ਰੋਮਿਸ ਕਰ ਲੈਂਦੇ ਸੀ ਜਾਂ ਕਸਮ ਲੈ ਲੈਂਦੇ ਸੀ, ਉਹ ਉਸ ਤੇ ਖੜ੍ਹਦੇ ਸੀ ਔਰ ਉਹਦੀ ਫਿਰ ਉਹਨਾਂ ਨੂੰ ਬਹੁਤ ਵੱਡੀ ਕੀਮਤ ਚੁਕਾਉਣੀ ਪੈਂਦੀ ਸੀ। ਉਹ ਉਸ ਵਕਤ ਕੋਈ ਕੋਈ ਅਦਾਲਤਾਂ ਨਹੀਂ ਸੀ ਹੁੰਦੀਆਂ, ਤੁਸੀਂ ਕਿਸੇ ਤੇ ਕੇਸ ਨਹੀਂ ਸੀ ਕਰ ਸਕਦੇ, ਤੁਸੀਂ ਸਮਾਲ ਸਕੇਲ ਜਾਂ ਹੋਰ ਕੋਰਟਾਂ, ਹਾਈ ਕੋਰਟਾਂ, ਸੁਪਰੀਮ ਕੋਰਟਾਂ 'ਚ ਨਹੀਂ ਸੀ ਜਾ ਸਕਦੇ।
ਉੱਥੋਂ ਜਿਹੜਾ ਸਮਾਜ ਸੀ ਉਹਨੇ ਇਹੀ ਕਹਿਤੀ, ਭਾਈ ਤੂੰ ਵਾਅਦਾ ਤਾਂ ਕਰੀਂ ਜੇ ਤੂੰ ਇਹਨੂੰ ਪੂਰਾ ਕਰੇਂਗਾ, ਨਹੀਂ ਤਾਂ ਨਾ ਕਰੀਂ। ਸੋ ਆਪਣੀ ਜ਼ੁਬਾਨ ਤੇ ਖੜਦੇ ਸੀ। ਮਤਲਬ ਉਹਨਾਂ ਨੇ ਇਸ ਗੱਲ ਨੂੰ ਧਰਮ ਬਣਾ ਲਿਆ ਸੀ ਕਿ ਜਿਹੜਾ ਬੰਦਾ ਆਪਣਾ ਜ਼ੁਬਾਨ ਤੋਂ ਮੁੱਕਰਦਾ, ਮਰੇ ਤੇ ਮੁੱਕਰੇ ਦਾ ਉਹ ਬਰਾਬਰ ਹੈ, ਉਹ ਮਰ ਗਿਆ ਸਮਝ ਲਓ। ਤੋ ਇਸ ਕਰਕੇ ਭਾਵੇਂ ਉਹਨਾਂ ਦੀ ਜਾਨ ਚਲੀ ਜਾਵੇ, ਉਹ ਆਪਣੀ ਜ਼ੁਬਾਨ ਤੇ ਖੜਦੇ ਸੀਗੇ, ਠੀਕ ਹੈ। ਤੇ ਜੇ ਉਹਨੇ ਆਪਣੇ ਪਿਤਾ ਜੀ ਨੂੰ ਵਚਨ ਦੇਤਾ ਕਿ ਮੈਂ ਚੱਲਿਆ ਤਾਂ ਬਸ ਚੱਲਿਆ, ਤਾਂ ਫਿਰ ਕੋਈ ਕੰਪਲੇਂਟ ਨਹੀਂ ਹੈਗੀ ਵੀ ਮੈਂ ਕਿਵੇਂ ਰਹੂੰਗਾ ਜੀ, ਤੁਸੀਂ ਤਾਂ ਮੇਰੇ ਨਾਲ ਧੱਕਾ ਕੀਤਾ, ਤੁਸੀਂ ਤਾਂ ਦੂਜੇ ਨੂੰ ਰਾਜ ਦੇਤਾ, ਇਸ ਤਰ੍ਹਾਂ ਨਹੀਂ ਸੀ, ਠੀਕ ਹੈ। ਸੋ ਇਹ ਸੀਗਾ। ਸੋ ਇਹੀ ਕੁਛ ਜਿਹੜਾ ਹੋਗਾ Mahabharat ਦੇ ਵਿੱਚ ਹੈਗਾ। Mahabharat ਦੇ ਵਿੱਚ ਜਿਹੜਾ ਸਮਾਜ ਹੈ ਉਹ ਰਮਾਇਣ ਵਾਲੇ ਸਮਾਜ ਤੋਂ ਬਹੁਤ ਅੱਗੇ ਲੰਘ ਚੁੱਕ ਚੁੱਕਿਆ ਹੈ। ਉੱਥੇ ਹੁਣ ਦਰਾਵੜਾਂ ਦੀ ਤੇ ਆਰੀਅਨਾਂ ਦੀ ਲੜਾਈ ਨਹੀਂ ਹੈਗੀ, ਉੱਥੇ ਲੜਾਈ ਹੈਗੀ ਆ ਫੈਮਿਲੀ ਦੀ। ਉਸ ਵਕਤ ਭਾਰਤ ਦੇ ਵਿੱਚ ਮੇਰੇ ਹਿਸਾਬ ਨਾਲ ਸੋਲਾਂ ਰਾਜ ਸੀਗੇ, ਠੀਕ ਹੈ। ਰਾਜ ਮਤਲਬ ਪਹਿਲਾਂ ਕਬੀਲੇ ਸੀਗੇ, ਕੁਰੂ ਵੀ ਕਬੀਲਾ ਸੀਗਾ, ਠੀਕ ਹੈ, ਕੁਰੂ ਕਬੀਲਾ ਸੀਗਾ, ਨਾਗ ਕਬੀਲਾ ਸੀਗਾ, ਹੋਰ ਬੜੇ ਸਾਰੇ ਕਬੀਲੇ ਸੀਗੇ, ਤੇ ਜਾਦਵ ਵੀ ਕਬੀਲਾ ਸੀਗਾ ਜਿਹਦੇ ਵਿੱਚ ਕ੍ਰਿਸ਼ਨ ਜੀ ਹੋਣੀ ਸੀਗੇ, ਜਾਦਵ ਵੀ ਕਬੀਲਾ ਸੀ। ਔਰ ਮੈਂ ਜੋ ਜਿਹੜਾ ਮੈਂ ਮੰਗਟ ਹਾਂ, ਸੋ ਅਸੀਂ ਵੀ ਜਾਦਵ ਜਾਦਵ ਕਬੀਲੇ ਚੋਂ ਹੀ ਆਏ ਹੋਏ ਹਾਂ। ਤੇ ਮੈਂ ਤੁਹਾਨੂੰ ਇਹਦਾ ਜਿਹੜਾ ਅੱਗੇ ਵਿਸਥਾਰ ਨਾਲ ਸਮਝਾਊਂਗਾ ਵੀ ਸਾਡਾ ਜਿਹੜਾ ਸੰਬੰਧ ਆ ਉਹ ਜਾਦਵ ਕਬੀਲੇ ਨਾਲ ਕਿਵੇਂ ਜੁੜਦਾ, ਇਹ ਇਹ ਇਹਦੇ ਤੇ ਵੀ ਆਪਾਂ ਗੱਲਬਾਤ ਕਰਾਂਗੇ। ਤੋ ਉਹ ਫਿਰ ਜਿਹੜੇ ਕਬੀਲੇ ਸੀਗੇ, ਜਿਸ ਤਰ੍ਹਾਂ ਹੁਣ ਆਪਾਂ ਕਹਿ ਲਈਏ ਵੀ ਇੱਧਰ ਜੇ ਆਪਾਂ ਪਾਕਿਸਤਾਨ ਵਾਲੀ ਸਾਈਡ ਤੇ ਜਾਈਏ, ਸਿੰਧ ਸਿੰਧ ਦਾ ਜਿਹੜਾ ਰਾਜਾ ਉਹ ਜੈਦਰਥ ਸੀਗਾ, ਤੇ ਉਹਦੇ ਇੱਧਰਲੇ ਪਾਸੇ ਜੇ ਆਪਾਂ ਅਫਗਾਨਿਸਤਾਨ ਸਥਾਨ ਜਾਈਏ ਤਾਂ ਉੱਥੇ ਹੈਗਾ ਕੰਧਾਰ, ਠੀਕ ਹੈ। ਉਹ ਗੰਧਾਰ ਗੰਧਾਰ ਨਰੇਸ਼ ਸ਼ਕਨੀ ਤੁਸੀਂ Mahabharat ਦੇ ਵਿੱਚ ਸੁਣਿਆ, ਤੇ ਉਹ ਸੀਗਾ। ਤਾਂ ਫਿਰ ਅੱਗੇ ਜਾ ਕੇ ਹਸਤਨਾਪੁਰ ਆ ਜਾਂਦਾ ਹੈ, ਤੇ ਜਿਹਦੇ ਵਿੱਚ ਜਿਨ੍ਹਾਂ ਤੇ ਕੁਰੂ ਰਾਜ ਕਰਦੇ ਸੀ, ਕੁਰੂ ਕਬੀਲਾ ਰਾਜ ਕਰਦਾ ਸੀਗਾ, ਠੀਕ ਹੈ। ਤੇ ਫਿਰ ਆਪਾਂ ਜੇ ਇੱਧਰ ਜਾਈਏ ਤਾਂ ਮਗਧ, ਮਗਧ ਦੇ ਵਿੱਚ ਜਰਾਸੰਧ ਦਾ ਰਾਜ ਸੀਗਾ ਜੋ ਕਿ ਬਹੁਤ ਸ਼ਕਤੀਸ਼ਾਲੀ ਸੀ ਔਰ ਬਹੁਤ ਸ਼ਕਤੀਸ਼ਾਲੀ ਰਿਹਾ ਜਰਾਸੰਧ। ਫਿਰ ਕਹਿ ਲਓ ਸ਼ੇਡੀ, ਤੇ ਜਿਹਦਾ ਸ਼ਿਸ਼ੂਪਾਲ ਸੀਗਾ, ਠੀਕ ਹੈ, ਉਹ ਉਸ ਵਕਤ ਸੀਗਾ, ਮੈਂ Mahabharat ਦੇ ਸਮੇਂ ਦੀ ਗੱਲ ਕਰਦਾ, ਠੀਕ ਹੈ। ਵਿਦਰਭਾ ਸੀਗਾ ਤੇ ਕਾਸ਼ੀ ਸੀਗਾ। ਤੋ ਇਸ ਤਰ੍ਹਾਂ ਦੇ ਜਿਹੜੇ ਰਾਜ ਸੀਗੇ ਉਹ ਚੱਲਦੇ ਸੀ। ਤੇ ਜਦੋਂ ਇਹ ਕਬੀਲਿਆਂ ਤੋਂ ਉੱਪਰ ਆ ਗਏ ਤੇ ਫਿਰ ਇੱਕ ਜਿਹੜੇ ਕਿਉਂਕਿ ਜਾਤੀਆਂ ਦੇ ਵਿੱਚ ਮਨੁੱਖ ਵੰਡਿਆ ਜਾ ਚੁੱਕਾ ਸੀ, ਮਨੂ ਸਮ੍ਰਿਤੀ ਲਿਖੀ ਜਾ ਚੁੱਕੀ ਸੀ, ਤੇ ਜਿਹੜੇ ਕਸ਼ੱਤਰੀ ਸੀ ਉਹਨਾਂ ਦਾ ਕੰਮ ਸੀਗਾ, ਉਹਨਾਂ ਉਹਨਾਂ ਦਾ ਜਿਵੇਂ ਮੈਂ ਪਹਿਲਾਂ ਕਹਿਤਾ, ਉਹਨਾਂ ਨੂੰ ਵੀ ਇਹ ਧਰਮ ਉਹਨਾਂ ਦੇ ਦਿਮਾਗ 'ਚ ਗੱਲ ਬਿਠਾ ਦਿੱਤੀ ਗਈ, ਜਾਂ ਕਹਿ ਲਓ ਉਹਦੇ ਬ੍ਰੇਨ ਵਾਸ਼ ਕਰ ਦਿੱਤੇ ਗਏ। ਇੱਕ ਤਾਂ ਵੀ ਜ਼ੁਬਾਨ ਤੋਂ ਨਹੀਂ ਮੁੱਕਰਨਾ, ਠੀਕ ਹੈ। ਇੱਕ ਜਿਹੜਾ ਕੋਈ ਬੰਦਾ ਅਹਿਸਾਨ ਕਰਦਾ ਉਹਨੂੰ ਤੁਸੀਂ ਕੋਈ ਇਸ ਤਰ੍ਹਾਂ ਦਾ ਵਰਦਾਨ ਦੇਣਾ, ਠੀਕ ਹੈ, ਉਹ ਲਾਗੂ ਹੋਵੇ ਨਾ ਹੋਵੇ ਵੱਖਰੀ ਗੱਲ ਹੈ। ਸੋ ਦੂਸਰਾ ਹੈਗਾ ਆਪਣੇ ਰਾਜ ਦਾ ਵਿਸਥਾਰ ਕਰਨਾ, ਮੈਦਾਨੇ ਜੰਗ ਦੇ ਵਿੱਚ ਮਰ ਜਾਣਾ ਜਾਂ ਕਿਸੇ ਨੂੰ ਮਾਰ ਦੇਣਾ, ਉਹ ਸਮਝਦੇ ਸੀ ਪੁੰਨ ਦਾ ਕੰਮ ਹੈ, ਸਵਰਗ ਨੂੰ ਜਾਣ ਵਾਲੀ ਗੱਲ ਹੈ। ਤੇ ਇਹ ਜਿਹੜਾ ਹੈਗਾ ਉਹਨਾਂ ਦਿਮਾਗ 'ਚ ਬਿਠਾ ਦਿੱਤਾ ਗਿਆ ਤੇ ਉਹਨਾਂ ਨੇ ਫਿਰ ਆਪਣੇ ਰਾਜਾਂ ਦੇ ਵਿੱਚ ਵਿਸਥਾਰ ਕੀਤੇ।
ਤੇ ਇਹ ਜਿਹੜਾ ਵਿਸਥਾਰ ਹੈ, ਇਹ ਜਦੋਂ ਪਰਿਵਾਰਕ ਵਿਭਾਜਨ ਹੁੰਦਾ ਹੈ, ਜਦੋਂ ਮਤਲਬ ਜਿੱਦਾਂ ਚਾਚੇ ਤਾਇਆਂ ਦੇ ਪੁੱਤ ਨੇ ਜਿਹੜੇ ਉਹ ਆਪਣਾ ਹਿੱਸਾ ਮੰਗਦੇ ਨੇ, ਉਹਦੇ ਵਿੱਚੋਂ ਜਦੋਂ ਇੱਕ ਬੰਦਾ ਹੰਕਾਰ ਜਾਂਦਾ ਹੈ, ਵੱਡਾ ਹੁੰਦਾ ਤੇ ਹੰਕਾਰ ਜਾਂਦਾ, ਚਾਹੁੰਦਾ ਵੀ ਸਾਰਾ ਕੁਝ ਮੇਰੇ ਪੁੱਤ ਨੂੰ ਹੀ ਮਿਲੇ, ਤੇ ਉਹਦੇ ਵਿੱਚੋਂ ਸਾਰੇ ਰੂਲ ਅਸੂਲ ਛਿੱਕੇ ਤੇ ਟੰਗ ਲੈਂਦਾ। ਧ੍ਰਿਤਰਾਸ਼ਟਰ ਅੰਨ੍ਹਾ ਹੋਊਗਾ, ਹੋ ਸਕਦਾ, ਲੇਕਿਨ ਜਿਹੜਾ ਉਹਦਾ ਸੰਕੇਤ ਹੈ ਉਹ ਇਹ ਹੈਗਾ, ਜਦੋਂ ਤੁਸੀਂ ਪੁੱਤਰ ਮੋਹ ਦੀ ਪੱਟੀ ਆਪਣੇ ਅੱਖਾਂ ਤੋਂ ਬੰਨ੍ਹ ਲੈਂਦੇ ਆ ਨਾ, ਜਾਂ ਪੁੱਤਰ ਮੋਹ ਤੁਹਾਨੂੰ ਅੰਨ੍ਹਾ ਕਰ ਦਿੰਦਾ, ਤੁਹਾਨੂੰ ਹੋਰ ਕੁਛ ਉਹ ਨਹੀਂ ਦਿਖਣ ਦਿੰਦਾ, ਤੇ ਦੂਸਰੇ ਦੂਸਰਿਆਂ ਦੇ ਹੱਕ ਨਹੀਂ ਦਿੰਦੇ, ਤੇ ਤੁਹਾਡੇ ਕੋਲ ਰਾਜ ਭਾਗ ਆ ਜਾਂਦਾ ਪਰ ਤੁਸੀਂ ਲੋਕਾਂ ਨਾਲ ਇਨਸਾਫ ਨਹੀਂ ਕਰਦੇ, ਤਾਂ ਫਿਰ ਜਿਹੜੀ ਇਹ ਲੜਾਈ ਹੈ ਉਹ ਧਰਮ ਦੀ ਤੇ ਅਧਰਮ ਦੀ ਬਣ ਜਾਂਦੀ ਹੈ। ਤੇ ਇਹ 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 ਇੱਥੇ ਤੱਕ ਆਪਾਂ ਗੱਲ ਕਰਾਂਗੇ ਅਗਲੇ ਕਬੀਲੇ ਦੇ, ਅਗਲੇ, ਮਾਫ ਕਰਨਾ, ਅਗਲੇ ਐਪੀਸੋਡ ਦੇ ਵਿੱਚ, ਕਿ ਫਿਰ ਇਹਨਾਂ ਦਾ ਜਿਹੜਾ ਕੀ ਕਾਰਨ ਸੀ ਕਿ ਇਹ Mahabharat ਦਾ ਐਡਾ ਵੱਡਾ ਯੁੱਧ ਹੋਇਆ, ਤੇ ਉਸ ਵਕਤ ਭਾਰਤ ਆ ਜਿਹੜਾ ਕਿਹੜੀ ਸਟੇਜ ਤੇ ਸੀਗਾ, ਕਿਸ ਤਰ੍ਹਾਂ ਦੇ ਹਾਲਾਤ ਸੀ ਆਲੇ ਦੁਆਲੇ ਦੇ, ਤੇ ਇਹਦੀ ਗੱਲ ਆਪਾਂ ਅਗਲੇ 'ਚ ਕਰਾਂਗੇ। ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਜਿਹੜਾ ਹੈਗਾ ਉਹ ਸੁਨੇਹਾ ਜ਼ਰੂਰ ਭੇਜਿਓ। ਹੋ ਸਕਦਾ ਤੁਹਾਨੂੰ ਵੀ ਇਸ ਦੇ ਵਿੱਚੋਂ ਕੁਝ ਲੱਭੇ ਔਰ ਤੁਸੀਂ ਮੇਰੇ ਨਾਲ ਡਿਸਕਸ ਕਰਨਾ ਚਾਹੋ। ਜੇ ਤੁਸੀਂ ਮੇਰੇ ਗੱਲ ਇਹਨਾਂ ਗੱਲਾਂ ਤੇ ਕੋਈ ਬਹਿਸ ਜਾਂ ਡਿਸਕਸ਼ਨ ਕਰਨਾ ਚਾਹੋ ਤਾਂ ਵੀ ਆਪਾਂ ਕਰ ਸਕਦੇ ਹਾਂ। ਧੰਨਵਾਦ।